ਅਸੀਂ ਕਹਿੰਦੇ ਹਾਂ ਅੱਜ ਦੀ ਰਾਤ ਆਉਣਾ ਵਾ, ਜਿਹੜਾ ਮਰਜ਼ੀ ਕੁਝ ਕਰਨਾ ਪੱਕਾ ਕਰ ਲੈ, ਤੇਰੇ ਮਨ 'ਚ ਭੁਲੇਖਾ ਨਾ ਰਹਿ ਜੇ ਵੀ ਮੈਂ ਕੱਚੇ ਛੱਡੇ ਦੇ ਬੈਰੀਕੇਡ ਜਾਂ ਕੁਝ ਰਹਿ ਗਿਆ ਤਾਂ ਸਾਰਾ ਕੁਝ ਚੱਕ ਦਾਂਗੇ। ਅੱਜ ਰਾਤ ਦਾ ਟਾਈਮ ਆ, ਬਾਜਰੀ ਲਾ ਲਾ, ਰੇਤਾ ਲਾ ਲਾ, ਕੋਈ ਹੋਰ ਬੁਲਾਣਾ ਬੁਲਾ ਲਾ, ਪਰ ਸਵੇਰੇ ਸਾਰਾ ਕੁਝ ਚੱਕ ਦਾਂਗੇ। ਇਹ ਪੰਜਾਬ ਦਾ ਤੈਨੂੰ ਪਤਾ ਨਹੀਂ, ਇਤਿਹਾਸ ਨੂੰ ਪਿੱਛੇ ਨਿਗਾਹ ਮਾਰ ਕੇ ਦੇਖ ਲਾ, ਕਿੰਨੇ ਕਿੰਨੇ ਯੋਧੇ ਆ, ਇਹ ਯੋਧੇ ਆ ਸਾਡੀ ਕੌਮ ਦੇ, ਹਰੀ ਸਿੰਘ ਨਲੂਏ ਦੇ ਵਾਰਸਾਂ।
ਮਨ 'ਚ ਕਿਸੇ ਗੱਲ ਦਾ ਡਰ ਤਾਂ ਨਹੀਂ ਬਾਈ?
ਨਹੀਂ, ਕੋਈ ਡਰ ਨਹੀਂ ਹੈਗੀ। ਮੌਤ ਤਾਂ ਸਾਡੀ ਜਦੇ ਹੋ ਜਾਂਦੀ ਜਦ ਅਸੀਂ ਅੰਮ੍ਰਿਤਪਾਨ ਕਰਦੇ ਆ, ਜਦੇ ਮੌਤ ਹੋ ਜਾਂਦੀ ਆ। ਕੋਈ ਚੱਕਰ ਨਹੀਂ ਸਾਨੂੰ ਮੌਤ ਦਾ, ਮੌਤ ਸਿਰ ਪਾ ਕਫਨ ਬੰਨ ਕੇ ਤੁਰੇ ਆ, ਕੋਈ ਚੱਕਰ ਨਹੀਂ।
ਦਿੱਲੀ ਵੀ ਦੱਬ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ। ਸ਼ੰਭੂ ਬਾਰਡਰ ਦੀਆਂ ਰਾਤ ਦੀਆਂ ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਆ ਮਿੱਟੀ ਤੇ ਰੇਤੇ ਦੇ ਭਰੇ ਗੱਟੇ, ਕਿਸਾਨ ਮਿੱਟੀ ਦੇ ਭਰੇ ਖਾਸ ਤੌਰ ਤੇ ਗੱਟੇ ਜਿਹੜੇ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰਾਲੀਆਂ ਭਰ ਕੇ ਇਹ ਗੱਟੇ ਜਿਹੜੇ ਇੱਥੇ ਸ਼ੰਭੂ ਬਾਰਡਰ ਤੇ ਕਿਸਾਨ ਲੈ ਆਏ ਆ। ਕਿਉਂ ਲੈ ਕੇ ਆਏ ਆ? ਜਿਹੜੇ ਬੈਰੀਗੇਟ ਨੇ, ਬੈਰੀਗੇਟਾਂ ਦੇ ਉੱਤੋਂ ਦੀ ਇਹ ਭਰ ਕੇ, ਯਾਨੀ ਕਿ ਬੈਰੀਗੇਟਾਂ ਦੇ ਵਿਚਾਲੇ ਜਿੰਨਾ ਸੰਨ ਹੈ ਸਾਰਾ ਭਰਨ ਦੀ ਤਿਆਰੀ ਆ ਔਰ ਭਰ ਕੇ ਕਿਸਾਨ ਜਿਹੜੇ ਆ ਇਹ ਇੱਕ ਤਰ੍ਹਾਂ ਦਾ ਪੁਲ ਬਣਾ ਦੇਣਗੇ। ਇਹ ਸਟ੍ਰੈਟਜੀ ਦੇ ਉੱਤੇ ਕਿਸਾਨ ਨੌਜਵਾਨ ਕੰਮ ਕਰ ਰਹੇ ਕਿ ਸਾਰੇ ਬੈਰੀਗੇਟ ਉੱਥੋਂ ਪੱਟੇ ਨਾ ਜਾਣ। ਤਾਂ ਆਹ ਦੇਖ ਸਕਦੇ ਹੋ ਬਹੁਤ ਸਾਰੀਆਂ ਟਰਾਲੀਆਂ ਆ ਰਹੀਆਂ ਪਿੱਛੇ, ਸੈਂਕੜੀਆਂ ਟਰਾਲੀਆਂ ਇਹਨਾਂ ਗੱਟਿਆਂ ਦੀਆਂ ਭਰੀਆਂ ਹੋਈਆਂ ਆ ਰਹੀਆਂ ਨੇ ਔਰ ਇਹਨਾਂ ਦੇ ਨਾਲ ਉਹ ਦੇਖ ਸਕਦੇ ਹੋ ਨੌਜਵਾਨ ਕਿਵੇਂ ਇਹ ਗੱਟੇ ਲਾਹ ਰਹੇ ਆ। ਵੱਡੀਆਂ ਤਸਵੀਰਾਂ ਨੇ ਇਹ। ਪਰਲੇ ਪਾਸੇ ਅਸੀਂ ਤੁਹਾਨੂੰ ਦੂਜੀ ਤਸਵੀਰ ਵੀ ਦਿਖਾਉਣੇ ਆ ਕਿ ਜਿੱਥੇ ਬੈਰੀਗੇਟਿੰਗ ਕੀਤੀ ਹੋਈ ਹੈ ਔਰ ਆਹ ਦੇਖ ਸਕਦੇ ਹੋ ਕਿ ਇਹ ਟਰਾਲੀਆਂ ਜਿਹੜੀਆਂ ਨੇ, ਇਹ ਮਿੱਟੀ ਦੇ ਗੱਟੇ ਜਿਹੜੇ ਇੱਥੇ ਆ ਗਏ ਔਰ ਇਹਨਾਂ ਮਿੱਟੀਆਂ ਜਕਾਰੇ ਲੱਗ ਰਹੇ ਆ ਬਹੁਤ ਉੱਚੀ ਆਵਾਜ਼ ਦੇ ਵਿੱਚ। ਇੱਥੇ ਅਸਮਾਨ ਗੂੰਜਿਆ ਹੋਇਆ ਬੋਲੇ ਸੋ ਨਿਹਾਲ ਦੇ ਜਕਾਰਿਆਂ ਦੇ ਨਾਲ। ਨੌਜਵਾਨ ਵੱਡੀ ਗਿਣਤੀ 'ਚ ਸ਼ੰਭੂ ਪਹੁੰਚ ਚੁੱਕੇ ਨੇ। ਕਈ ਕਿਲੋਮੀਟਰ ਦੂਰ ਤੱਕ ਟਰਾਲੀਆਂ ਹੀ ਟਰਾਲੀਆਂ ਨਜ਼ਰ ਆ ਰਹੀਆਂ। ਦਿੱਲੀ ਤੋਂ ਵੱਡਾ ਮਾਹੌਲ ਇੱਥੇ ਜਾਪ ਰਿਹਾ ਔਰ ਕਿਸਾਨ ਜਿਹੜੇ ਨੇ ਕੱਲ ਦਿੱਲੀ ਜਾਣ ਦੀ ਕਾਲ ਤੇ ਬਜਿੱਦ ਨੇ। ਗੱਲ ਇੱਕੋ ਹੈ ਕਿ MSP ਲੈ ਕੇ ਰਹਾਂਗੇ। ਤਾਂ ਤਸਵੀਰਾਂ ਦੇਖੋ। ਜਾਓਗੇ ਦਿੱਲੀ?
ਹਾਂਜੀ ਬਾਈ, ਜਾਵਾਂਗੇ ਬੈਰੀਕੇਡ ਤੋੜ ਕੇ ਕੱਲ ਨੂੰ ਜਾਵਾਂਗੇ।
ਫਿਰ ਇਹ ਗੱਟਿਆਂ ਦਾ ਕੀ ਕਰੋਗੇ?
ਇਹਦਾ ਬਾਈ ਪੁਲ ਬਣਾਵਾਂਗੇ ਜਿਹੜਾ ਘੱਗਰ ਦੇ ਉਹਦੇ ਉੱਤੋਂ ਦੀ ਜਾਵਾਂਗੇ ਅਸੀਂ।
ਇੱਥੋਂ ਹੀ, ਇਸੇ ਤੋਂ ਹੀ।
ਸਰਪ੍ਰਾਈਜ਼ ਆ ਬਾਈ, ਕੱਲ ਨੂੰ ਸਭ ਨੂੰ ਪਤਾ ਲੱਗ ਜਾਣਾ ਬਾਈ।
ਸਰਪ੍ਰਾਈਜ਼ ਤਾਂ ਹੁਣ ਰਹਿ ਨਹੀਂ ਗਿਆ, ਖੈਰ ਸਰਪ੍ਰਾਈਜ਼ ਤਾਂ ਰਹਿ ਨਹੀਂ ਗਿਆ, ਹੁਣ ਤਾਂ ਤੁਹਾਡੀ ਸਟ੍ਰੈਟਜੀ ਜਿਹੜੀ ਬਾਹਰ ਆ ਗਈ ਬਾਈ।
ਬਿਲਕੁਲ ਜੀ, ਬਿਲਕੁਲ। ਦੇਖੋ ਕੱਲ੍ਹ ਨੂੰ ਕਿਉਂਕਿ ਜਿਹੜੇ ਰੋੜੇ ਉਹਨਾਂ ਨੇ ਆਪਣਾ ਸੜਕਾਂ ਦੇ ਵਿੱਚ ਸਰੀਏ ਲਾਏ ਨੇ, ਮੋਟੇ-ਮੋਟੇ ਕਿੱਲਾਂ ਲਾਈਆਂ ਹੋਈਆਂ ਨੇ,
ਕੋਈ ਗੱਲ ਨਹੀਂ, ਜੋ ਕਹਿੰਦੇ ਆ ਦੱਸ ਕੇ ਕਰਦੇ ਆ।
ਹਾਂ ਹਾਂ,
ਉਹ ਕਿੱਲਾਂ ਅਸੀਂ ਉਹਨਾਂ ਦੀਆਂ ਛੇੜਨੀਆਂ ਨਹੀਂ ਹੈਗੀਆਂ, ਉੱਥੇ ਹੀ ਪਈਆਂ ਰਹਿਣਗੀਆਂ।
ਅੱਛਾ, ਉਹਦੇ ਤੇ ਮਿੱਟੀ ਪਾ ਕੇ ਔਰ ਉਦੋਂ ਉੱਤੋਂ ਦੀ ਟਰੈਕਟਰ ਟਪਾਉਣ ਦੀ ਤਿਆਰੀ ਹੈ। ਤਾਂ ਕਿਸਾਨ ਆਪਣੀ ਤਿਆਰੀ ਦੇ ਵਿੱਚ ਨੇ। ਤਸਵੀਰ ਦੇਖੀ ਜਾਵੇ, ਜਕਾਰੇ ਜਿਹੜੇ ਨੌਜਵਾਨ ਲਾ ਰਹੇ ਆ ਦੇਖ ਸਕਦੇ ਹੋ ਔਰ ਵੱਡਾ ਸੰਘਰਸ਼ ਜਿਹੜਾ ਹੈ ਇਹਦੇ ਵਿੱਚ ਹੁਣ ਕਿਸਾਨ ਅੱਗੇ ਵਧਣ ਨੂੰ ਤਿਆਰ ਹੈ। ਦੂਜੇ ਪਾਸੇ ਦੀਆਂ ਤਸਵੀਰਾਂ, ਕੈਮਰਾਮੈਨ ਮਲਕੀਤ ਸਿੰਘ ਨੂੰ ਕਹੂੰਗਾ ਕਿ ਕਿਸ ਤਰੀਕੇ ਨਾਲ ਫੋਰਸ ਜਿਹੜੀ ਹੈ ਉਹ ਤੁਹਾਨੂੰ ਨਜ਼ਰ ਆ ਰਹੀ ਹੈ, ਕਿਸ ਤਰੀਕੇ ਨਾਲ ਜੇ ਦਿਖਾ ਸਕੀਏ ਤਾਂ ਦੇਖ ਸਕਦੇ ਹੋ ਤੁਸੀਂ ਕਿ ਦੋਵੇਂ ਪਾਸੇ ਬਾਰਡਰ ਇਸ ਤਰੀਕੇ ਨਾਲ ਬਣਾਇਆ ਜਿਵੇਂ ਕੋਈ ਇੰਟਰਨੈਸ਼ਨਲ ਸਰਹੱਦ ਹੋਵੇ, ਜਿਵੇਂ ਦੋ ਮੁਲਕਾਂ ਦੀ ਸਰਹੱਦ ਹੋਵੇ। ਇੰਨੀ ਵੱਡੀ ਗਿਣਤੀ ਦੇ ਵਿੱਚ ਫੋਰਸ ਨਜ਼ਰ ਆ ਰਹੀ ਹੈ ਔਰ ਜਿਹੜੀਆਂ ਇਹ ਇੱਕ ਪਾਸੇ ਕਿਸਾਨ ਕਹਿ ਰਿਹਾ ਕਿ ਇਹ ਅਸੀਂ ਗੱਟੇ ਸਿੱਟਾਂਗੇ, ਆਪਣਾ ਪੁਲ ਬਣਾਵਾਂਗੇ, ਪੁਲ ਤਿਆਰ ਕਰਾਂਗੇ ਔਰ ਅਸੀਂ ਉਧਰ ਲੰਘ ਜਾਂਗੇ। ਵੱਡੀਆਂ ਤਸਵੀਰਾਂ ਨੇ। ਕਿਸਾਨ ਬਜਿੱਦ ਹੈ, ਸਰਕਾਰ ਇਸ ਗੱਲ ਦੇ ਉੱਤੇ ਬਜਿੱਦ ਹੈ ਕਿ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਇਆ ਜਾਵੇ, ਕਿਉਂਕਿ ਜੋ ਹੋਇਆ ਪਹਿਲਾਂ, ਜੋ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਉਹ ਅਸੀਂ ਸਭ ਨੇ ਦੇਖਿਆ। ਔਰ ਤੁਸੀਂ ਦੇਖ ਸਕਦੇ ਹੋ ਕਿ ਜੋਸ਼ ਦੇ ਵਿੱਚ ਨੇ ਕਿਸਾਨ, ਜਕਾਰੇ ਲੱਗ ਰਹੇ ਆ ਬੋਲੇ ਸੋ ਨਿਹਾਲ ਦੇ, ਔਰ ਇਸ ਜੋਸ਼ ਦੇ ਵਿੱਚ ਕੋਸ਼ਿਸ਼ ਕਰਦੇ ਆ।
ਸੋ ਨਿਹਾਲ।
ਸਰਕਾਰ ਬਹੁਤ ਬਜਿੱਦ ਹੈ, ਉਹ ਕਹਿੰਦੇ ਜਾਣ ਨਹੀਂ ਦੇਣਾ, ਜਾਓਗੇ
ਜੋ ਮਰਜ਼ੀ ਕਰ ਲਵੇ।
ਬਾਈ ਜੀ ਜਾਵਾਂਗੇ, ਗੁਰੂਆਂ ਦੀ ਕਿਰਪਾ ਹੈ। ਬਾਈ ਦੀਪ ਸਿੱਧੂ ਨੇ ਕਿਹਾ ਸੀ ਗੁਰੂਆਂ ਦੀ ਕਲਾ ਵਰਤਣੀ ਹੈ, ਵਰਤ ਰਹੀ ਗੁਰੂਆਂ ਦੀ ਕਲਾ।
ਅਸੀਂ ਕਹਿੰਦੇ ਆ,
ਬਾਈ? ਇੱਥੇ ਹੀ ਮੋਰਚਾ ਲਾ ਕੇ ਬੈਠੇ ਅਸੀਂ ਅੱਜ, ਇੱਥੋਂ ਹੀ ਵੰਗਾਰ ਹੈ ਸਰਕਾਰ ਦੀ।
ਬਾਈ ਬਹੁਤ ਯਾਦ ਆਉਂਦੀ, ਬਹੁਤ ਯਾਦ ਆਉਂਦੀ, ਇੰਨੀ ਯਾਦ ਆਉਂਦੀ ਤੁਸੀਂ ਸੋਚ ਨਹੀਂ ਸਕਦੇ।
ਅਸੀਂ ਕਹਿੰਦੇ ਆ ਅੱਜ ਰਾਤ ਦਾ ਟਾਈਮ ਆ।
ਮੈਂ ਪਹਿਲੇ ਦਿਨ ਵੀ ਬਾਈ ਦਾ ਨਾਂ ਲਿਆ ਸੀ, ਅੱਜ ਵੀ ਨਾਂ ਲੈ ਰਿਹਾ। ਬਾਈ ਸਾਡੇ ਲੱਖਾਂ ਦੇ ਦਿਲਾਂ ਦੇ ਵਿੱਚ ਸਾਡੇ ਨਾਲ ਜਾਊਗਾ ਬਾਈ।
ਅਸੀਂ ਕਹਿੰਦੇ ਆ,
ਜੀ ਜੀ ਜੀ। ਸੋ ਇਹ ਤਸਵੀਰਾਂ ਨੇ, ਵੱਡੀਆਂ ਤਸਵੀਰਾਂ ਨੌਜਵਾਨਾਂ ਦਾ। ਕੁਛ 25 ਜਨਵਰੀ ਨੂੰ ਇਹੋ ਜਿਹਾ ਮਾਹੌਲ ਮੈਂ ਆਪ ਵਿਟਨੈਸ ਕੀਤਾ ਸੀਗਾ ਦਿੱਲੀ ਦੇ ਵਿੱਚ, ਅੱਜ ਉਸੇ ਤਰ੍ਹਾਂ ਦਾ ਜੋਸ਼ ਤੇ ਮਾਹੌਲ ਹੈ।
ਅਸੀਂ ਕਹਿੰਦੇ ਆ ਅੱਜ ਦੀ ਰਾਤ ਆਉਣਾ ਵਾ, ਜਿਹੜਾ ਮਰਜ਼ੀ ਕੁਝ ਕਰਨਾ ਪੱਕਾ ਕਰ ਲੈ, ਤੇਰੇ ਮਨ 'ਚ ਭੁਲੇਖਾ ਨਾ ਰਹਿ ਜੇ ਵੀ ਮੈਂ ਕੱਚੇ ਛੱਡੇ ਦੇ ਬੈਰੀਕੇਡ ਜਾਂ ਕੁਝ ਰਹਿ ਗਿਆ ਤਾਂ ਸਾਰਾ ਕੁਝ ਚੱਕ ਦਾਂਗੇ। ਅੱਜ ਰਾਤ ਦਾ ਟਾਈਮ ਆ, ਬਾਜਰੀ ਲਾ ਲਾ, ਰੇਤਾ ਲਾ ਲਾ, ਕੋਈ ਹੋਰ ਬੁਲਾਣਾ ਬੁਲਾ ਲਾ, ਪਰ ਸਵੇਰੇ ਸਾਰਾ ਕੁਝ ਚੱਕ ਦਾਂਗੇ। ਇਹ ਪੰਜਾਬ ਦਾ ਤੈਨੂੰ ਪਤਾ ਨਹੀਂ, ਇਤਿਹਾਸ ਨੂੰ ਪਿੱਛੇ ਨਿਗਾਹ ਮਾਰ ਕੇ ਦੇਖ ਲਾ, ਕਿੰਨੇ ਕਿੰਨੇ ਯੋਧੇ ਆ, ਇਹ ਯੋਧੇ ਆ ਸਾਡੀ ਕੌਮ ਦੇ, ਹਰੀ ਸਿੰਘ ਨਲੂਏ ਦੇ ਵਾਰਸਾਂ।
ਮਨ 'ਚ ਕਿਸੇ ਗੱਲ ਦਾ ਡਰ ਤਾਂ ਨਹੀਂ ਬਾਈ?
ਨਹੀਂ, ਕੋਈ ਡਰ ਨਹੀਂ ਹੈਗੀ। ਮੌਤ ਤਾਂ ਸਾਡੀ ਜਦੇ ਹੋ ਜਾਂਦੀ ਜਦ ਅਸੀਂ ਅੰਮ੍ਰਿਤਪਾਨ ਕਰਦੇ ਹਾਂ, ਜਦੇ ਮੌਤ ਹੋ ਜਾਂਦੀ ਆ। ਕੋਈ ਚੱਕਰ ਨਹੀਂ ਸਾਨੂੰ ਮੌਤ ਦਾ, ਮੌਤ ਸਿਰ ਪਾ ਕਫਨ ਬੰਨ ਕੇ ਤੁਰੇ ਆ, ਕੋਈ ਚੱਕਰ ਨਹੀਂ। ਇਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਤੁਸੀਂ ਸੁਧਰ ਜਾਓ, ਸਾਡੇ ਬਿੱਲ ਜਿਹੜੇ ਵਾਪਸ ਲੈ ਲਓ, ਨਹੀਂ ਤਾਂ ਅਸੀਂ ਪਾਰ ਖਰੀ ਹਾਲਤ ਮਾ ਕਰਾਂਗੇ। ਜਿੰਨਾ ਮਰਜ਼ੀ ਰੋਕ ਲਿਓ, ਤੁਸੀਂ ਰੋਕ ਨਹੀਂ ਸਕਦੇ, ਅਸੀਂ ਚੜ੍ਹਦੀ ਚ ਕਲਾਂ ਜਾਂ ਇਹਨਾਂ ਨੂੰ ਪਤਾ ਲੱਗ ਜੂਗਾ ਵੀ ਕਿਸ ਤਰ੍ਹਾਂ ਫਿਰ ਪੰਜਾਬੀ ਕਿਸ ਤਰ੍ਹਾਂ ਅੱਡਾ ਲੈਂਦੇ ਆ। ਬੋਲੇ ਸੋ ਨਿਹਾਲ।
ਬਾਈ ਦੀਪ ਸਿੱਧੂ, ਬਾਈ ਦੀਪ ਸਿੱਧੂ, ਬਾਈ ਦੀਪ ਸਿੱਧੂ, ਬੋਲੇ ਸੋ ਨਿਹਾਲ।
ਇਹ ਸ਼ੰਭੂ ਬਾਰਡਰ ਦਾ ਮਾਹੌਲ ਹੈ। ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ Simranjot Singh Makkar, SMTV Shambhu border.